ਦਿੱਤਾ। ਜੇ ਸਾਡੇ ਸਿੰਘ ਸਾਹਿਬ ਭਾਈ amritpal singh ਦੋ ਲੱਖ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਹੋਏ, ਉਹ ਬਾਹਰ ਵੀ ਨਹੀਂ ਆ ਸਕਦੇ। ਇਹ ਹੜਿਆ ਹੋਇਆ ਵੀ ਇਹ ਹੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਆ। ਸੁਖਬੀਰ ਬਾਦਲ ਵਾਲਾ ਹੀ ਤੇਰਾ ਹਾਲ ਹੋਵੇਗਾ, ਨਹੀਂ ਤਾਂ ਜਿਵੇਂ ਸੁਖਬੀਰ ਬਾਦਲ ਅੱਜ ਕੰਧਾਂ ਕੌਲਿਆਂ ਨਾਲ ਵੱਜਦਾ ਫਿਰਦਾ, ਇਸ ਤਰ੍ਹਾਂ ਹੀ ਭਗਵੰਤ ਮਾਨ ਤੂੰ ਵੱਜਦਾ ਫਿਰਨਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਗੁਰਦੁਆਰਾ ਅਕਾਲਗੜ੍ਹ ਸਾਹਿਬ, ਜਿਹੜਾ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਪਰ ਹੀ ਪੈਂਦਾ। ਸੋ ਅੱਜ ਗੱਲਬਾਤ ਕਰਨ ਲੱਗੇ ਆ, ਸਾਡੇ ਨਾਲ ਲਾਡਲੀਆਂ ਫੌਜਾਂ ਗੁਰੂ ਦੀਆਂ ਹੈਗੀਆਂ ਨੇ। ਸੋ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਡੇਢ ਸਾਲ ਤੋਂ ਭਾਈ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਬੰਦ ਹੈਗਾ ਡਿਬਰੂਗੜ੍ਹ ਦੇ ਵਿੱਚ, ਜਿਹੜੇ ਕਿ ਐਮਪੀ ਜਿੱਤੇ ਹੈਗੇ ਨੇ ਖਡੂਰ ਸਾਹਿਬ ਤੋਂ। ਸੋ ਉਹਨਾਂ ਦੀ ਜਿਹੜੀ ਰਿਹਾਈ ਦੇ ਵਾਸਤੇ ਬੜੀ ਮੁਸ਼ੱਕਤ ਕੀਤੀ ਜਾ ਰਹੀ ਸੀ ਸੰਗਤਾਂ ਦੇ ਵੱਲੋਂ। ਸੋ ਸਹੁੰ ਚੁੱਕਣ ਦੇ ਵਾਸਤੇ ਵੀ ਸਮਾਂ ਸਰਕਾਰ ਨਹੀਂ ਦੇ ਰਹੀ ਸੀ। ਸੋ ਭਾਈ ਸਰਬਜੀਤ ਸਿੰਘ ਨੇ ਉਪਰਾਲਾ ਕੀਤਾ, ਸਪੀਕਰ ਨੂੰ ਲਿਖਤੀ ਰੂਪ ਦਿੱਤਾ। ਸੋ ਉਹਨਾਂ ਦੀ ਸਹੁੰ ਜਿਹੜੀ ਕੱਲ ਨੂੰ ਚੁੱਕੀ ਜਾਣੀ ਹੈਗੀ ਹੈ ਤੇ ਬਾਬਾ ਜੀ ਉਹਨਾਂ ਨਾਲ ਗੱਲਬਾਤ ਕਰਦੇ। ਬਾਬਾ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਬਾਬਾ ਜੀ, ਭਾਈ ਅੰਮ੍ਰਿਤਪਾਲ ਦੀ ਜਿਹੜੀ ਪੈਰੋਲ ਮਨਜ਼ੂਰ ਹੋਈ ਹੈ, ਕਹਿੰਦੇ ਵੀ ਕੱਲ ਨੂੰ ਜਹਾਜ਼ ਵਿੱਚ ਲਿਆਂਦਾ ਜਾਏਗਾ ਦਿੱਲੀ ਦੇ ਵਿੱਚ ਤੇ ਸਪੀਕਰ ਦੇ ਕੋਲ ਹੀ ਸਹੁੰ ਚੁਕਾਈ ਜਾਏਗੀ।
ਹਾਂਜੀ, ਜੀ, ਹਾਂਜੀ,
ਉਸ ਤੋਂ ਬਾਅਦ ਉੱਥੋਂ ਹੀ ਵਾਪਸੀ ਫਿਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲੈ ਕੇ ਚਲੇ ਜਾਣਗੇ। ਕੀ ਕਹਿੰਦੇ ਹੋ?
ਹਾਂਜੀ। ਗੁਰਮੁਖੋ, ਇਸੇ ਗੱਲ ਤੋਂ ਹੀ ਪਰਖ ਲੈਣਾ ਚਾਹੀਦਾ, ਜਿਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹਵਾਲਾਤਾਂ 'ਚ ਬੰਦ ਕੀਤਾ ਸੀ ਵੀ ਬਾਹਰ ਦੀ ਵਾਵ ਨਾ ਲੱਗੇ।
ਹੂੰ
ਅੱਜ ਵੇਖੋ ਅਕਾਲ ਪੁਰਖ waheguru ਨੇ ਕਿਰਪਾ ਕੀਤੀ ਆ, ਜਿਹੜੇ ਡੱਕਣ ਵਾਲੇ ਸੀ ਉਹਨਾਂ ਨੂੰ ਵਿਖਾ ਦਿੱਤਾ ਮਹਾਰਾਜ ਨੇ ਕੌਤਕ।
ਜੀ ਹੂੰ
ਉਹ ਜਿਹੜੇ ਜਹਾਜ਼ ਦੇ ਵਿੱਚ ਮੋਦੀ ਹੁਣੀ ਆਪ ਜਾਇਆ ਕਰਦੇ ਸੀ, ਅਮਿਤ ਸ਼ਾਹ ਹੁਣੀ ਜਾਇਆ ਕਰਦੇ ਸੀ, ਉਹਦੇ ਵਿੱਚ ਜਿਹੜੇ ਉਹਨਾਂ ਦੀ ਐਂਟੀ ਪਾਰਟੀ ਜਿਨ੍ਹਾਂ ਦੇ ਉੱਤੇ ਸਜ਼ਾਵਾਂ ਲਾ ਕੇ ਭੇਜਿਆ ਸੀ, ਉਹ ਭਗਵੰਤ ਮਾਨ ਨੂੰ ਚਾਹੇ ਇਹਨਾਂ ਨੂੰ ਮੋਦੀ ਨੂੰ ਵੇਖਣਾ ਚਾਹੀਦਾ। ਅਕਾਲ ਪੁਰਖ waheguru ਨੇ ਕਿਰਪਾ ਕਰਕੇ ਉਹਨਾਂ ਨੂੰ ਜਹਾਜ਼ਾਂ 'ਚ ਬਹਾ ਕੇ ਤੇ ਅੱਜ ਸਹੁੰ ਚੱਕਣ ਵਾਸਤੇ ਜੇ ਦਿੱਲੀ ਦੇ ਵਿੱਚ ਲਿਆ ਰਿਹਾ, ਤੇ ਗੁਰਮੁਖੋ ਉਹ ਕੋਈ ਸਮਾਂ ਦੂਰ ਨਹੀਂ ਹੁੰਦਾ ਜਦੋਂ ਇਹ ਸਿੱਖ ਕੌਮ ਦਾ ਅਕਾਲ ਪੁਰਖ waheguru ਆਪ ਮਾਲਕ ਆ, ਉਹ ਜਿਹਦੇ ਤੇ ਵੀ ਮਿਹਰ ਦਾ ਭਰਿਆ ਹੱਥ ਰੱਖ ਦਵੇ। ਤੇ ਉਹਨਾਂ ਨੇ ਸਤਿਗੁਰੂ ਨੇ ਮਿਹਰ ਦਾ ਭਰਿਆ ਹੱਥ ਮਾਤਾ ਭਾਗੋ ਸਾਹਿਬ ਤੇ ਰੱਖਿਆ ਸੀ ਤੇ ਉਹਨਾਂ ਚਾਲੀ ਸਿੰਘਾਂ ਦੇ ਵਿੱਚ ਗੁਰਮੁਖੋ ਫਤਿਹ ਕਰਾਤੀ ਮੁਕਤਸਰ ਸਾਹਿਬ ਦੀ ਜੰਗ ਦੀ। ਇਹ ਜੇ ਅੱਜ ਕਹੀਏ ਦੋ ਸੀਟਾਂ ਵਾ, ਅੱਜ ਭਾਈ sarabjeet singh khalsa ਜਿਨ੍ਹਾਂ ਦੇ ਪਿਤਾ ਸਰਦਾਰ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਕਾਰਨਾਮਾ ਕੀਤਾ ਸੀ, ਸਿੱਖਾਂ ਦੀ ਪੱਗ ਰੁਲਦੀ ਸੀ ਤੇ ਉਹਨਾਂ ਨੇ ਚੱਕ ਕੇ ਦੁਬਾਰਾ ਸਿਰ ਦੇ ਉੱਤੇ ਰੱਖੀ ਤੇ ਉਹਨਾਂ ਨੇ ਗੁਰਮੁਖੋ ਪਿਆਰਿਓ ਕੌਮ ਨੂੰ ਹੱਕ ਦਵਾਏ। ਜੇ ਅੱਜ ਅਸੀਂ ਸਰਬਜੀਤ ਦੇ ਘਰ ਪੰਜ ਸੱਤ ਮਹੀਨੇ ਹੋ ਗਏ ਗਏ, ਉਹਨਾਂ ਦਾ ਘਰ ਦੇ ਹਾਲਾਤ ਵੇਖੇ, ਸਾਰਾ ਪਾਣੀ ਸ਼ਹਿਰ ਦਾ ਰੁੜ ਕੇ ਉਹਨਾਂ ਦੇ ਘਰ ਜਾਂਦਾ ਸੀ, ਛੱਤਾਂ ਡਿੱਗੀਆਂ ਪਈਆਂ ਸੀ ਮਕਾਨ ਦੀਆਂ। ਅੱਜ ਅਸੀਂ ਕੌਮ ਦੇ ਹੀਰਿਆਂ ਦੀ ਪਛਾਣ ਕਰਨ ਦੇ ਬਜਾਏ ਗੁਰਮੁਖੋ ਪਿਆਰਿਓ ਉਹਨਾਂ ਦਾ ਨਾਂ ਵਰਤਦੇ ਪਏ ਸਾਡੇ ਆਗੂ ਜਿਹੜੇ ਕਹਿੰਦੇ ਸੀ ਅੱਜ ਬੰਦੀ ਸਿੰਘ ਆ, ਜੇ ਅੱਜ ਆਗੂ ਸਹੀ ਹੋ ਜਾਣ ਤੇ ਗੁਰਮੁਖੋ ਪਿਆਰਿਓ ਦਿਨ ਦੂਰ ਨਹੀਂ ਜਦੋਂ ਬੰਦੀ ਸਿੰਘ ਬਾਹਰ ਆ ਜਾਣਗੇ ਜੀ।
ਬਾਬਾ ਜੀ, ਬੀਜੇਪੀ ਪਾਰਟੀ ਦੇ ਜਿਹੜੇ ਲੀਡਰ ਹੈਗੇ ਨੇ ਸੁਨੀਲ ਜਾਖੜ, ਕਹਿੰਦੇ ਵੀ ਭਾਈ ਅੰਮ੍ਰਿਤਪਾਲ ਨੇ ਨਸ਼ੇ ਦੀ ਆੜ ਲੈ ਕੇ ਪੰਜਾਬ ਦਾ ਬਹੁਤ ਜ਼ਿਆਦਾ ਮਾਹੌਲ ਖਰਾਬ ਕੀਤਾ ਸੀ। ਕਹਿੰਦਾ ਵੀ ਜੇ ਇਹਨੂੰ ਛੱਡਣਾ ਜੇਲ੍ਹ ਦੇ ਵਿੱਚੋਂ ਬਾਹਰ ਕਰਨਾ ਤਾਂ ਫਿਰ ਕਹਿੰਦਾ ਲਾਰੈਂਸ ਬਿਸ਼ਨੋਈ ਜਿਹੜਾ ਅੱਤਵਾਦੀ, ਕਹਿੰਦਾ ਉਹਨੂੰ ਵੀ ਬਾਹਰ ਕੱਢ ਦਿਓ ਫਿਰ।
ਜੀ। ਇਹ ਜੀ ਕਿੱਥੇ ਰਾਮ ਰਾਮ ਕਿੱਥੇ ਟੈਂਟ ਹੈ, ਇਹ ਬਿਸ਼ਨੋਈ ਦੇ ਨਾਲ ਜੋੜ ਦਿੱਤੀ ਗੱਲ ਜਾਖੜ ਸਾਹਿਬ। ਇਹ ਤੁਸੀਂ ਤਾਂ ਧਿਆਨ ਮਾਰੋ ਆਪਦੇ ਦਿਮਾਗ ਤੇ ਮੱਤ ਦੇ ਉੱਤੇ ਕੀ ਉਹ ਬਿਸ਼ਨੋਈ ਦੇ ਨਾਲ ਜੋੜਤਾ ਅੰਮ੍ਰਿਤਪਾਲ ਨੂੰ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਾਜਿਆ ਨਵਾਜਿਆ ਖਾਲਸਾ, ਇਹਨੇ ਖੰਡੇ ਦੀ ਪੌਲ ਛਕੀ ਆ, ਇਹਨੇ ਬਾਣਾ ਬਾਣੀ ਧਾਰਨ ਕੀਤਾ। ਉਹ ਇੱਕ ਦੁਨੀਆ ਦੇ ਜਿਨ੍ਹਾਂ ਨੂੰ ਗੁੰਡੇ, ਜਿਨ੍ਹਾਂ ਨੂੰ ਬਦਮਾਸ਼ ਆਖਿਆ ਜਾਂਦਾ, ਉਹਦੇ ਨਾਲ ਤੁਲਨਾ ਕਰਦੇ ਹੋ ਤੇ ਇਹ ਧਿਆਨ ਦਿਓ, ਇਹ ਜਿਹੜੇ ਖਾਲਸੇ ਉਹ ਹਨ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਬੰਦੀ ਛੋੜ ਲੈ ਕੇ ਆਏ ਸੀ ਦੂਜੇ ਹਜ਼ੂਰ ਸਾਹਿਬ ਦੇ ਲਾਗੇ ਕਿਲੇ ਦੇ ਵਿੱਚੋਂ, ਜਦੋਂ ਪੂਨੇ ਸਤਾਰੇ ਦੇ ਕਿਲੇ ਦੇ ਵਿੱਚ ਬੰਦ ਕੀਤੇ ਸੀ, ਉਦੋਂ ਵੀ ਘੋੜੇ ਦੀਆਂ ਰਕਾਬਾਂ ਫੜ ਕੇ ਬਾਹਰ ਚਲੇ ਗਏ ਸੀ। ਤੇ ਜਦੋਂ ਗੁਰਮੁਖੋ ਆ ਬਾਈ ਧਾਰ ਦੇ ਰਾਜੇ, ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੜ ਫੜ ਕੇ ਚੋਲੇ ਦਾ, ਤੇ ਗੁਰਮੁਖੋ ਪਿਆਰਿਓ ਉਦੋਂ ਵੀ ਜਿਹੜਾ ਸਤਿਗੁਰਾਂ ਦੇ ਚੋਲੇ ਦੀਆਂ ਚੁਰਾਸੀ ਕਲੀਆਂ ਫੜ ਕੇ ਉਦੋਂ ਵੀ ਸਾਰੇ ਬਾਹਰ ਆ ਗਏ ਸੀ। ਹੁਣ ਵੀ ਉਹ ਕੋਈ ਸਮਾਂ ਦੂਰ ਨਹੀਂ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਗੁਰੂ ਗੋਬਿੰਦ ਸਿੰਘ ਸਾਹਿਬ ਧਰਤੀ ਤੇ ਹੀ ਆ, ਗੁਰੂ ਗੋਬਿੰਦ ਸਿੰਘ ਦਾ ਖਾਲਸਾ ਇਹ ਅਕਾਲ ਪੁਰਖ ਦਾ ਭੇਜਿਆ ਹੋਇਆ ਆ, ਕਿਸੇ ਬੰਦੇ ਦੀ ਬਣਾਈ ਸਰਕਾਰ ਨਹੀਂ ਵੀ ਤੁਹਾਡੇ ਅੱਗੋਂ ਵੋਟਾਂ ਪਾਇਆ ਢੱਠ ਜੂਗੀ। ਪੰਜਾਂ ਤੋਂ ਗਿਣਤੀ ਚੱਲੀ ਸੀ, ਕਰੋੜਾਂ ਦੇ ਹਿਸਾਬ ਨਾਲ ਆਬਾਦੀ ਹੋ ਗਈ ਆ। ਕੋਈ ਪੰਜਾਬ ਸਰਕਾਰ, ਕੋਈ ਭਾਰਤ ਸਰਕਾਰ ਇਹਨਾਂ ਨੂੰ ਖਤਮ ਨਹੀਂ ਕਰ ਸਕਦੀ। ਗੁਰੂ ਦੇ ਖਾਜੇ ਨਵਾਜੇ ਖਾਲਸੇ ਨੂੰ ਇਹਨਾਂ ਦੇ ਮਨ ਦਾ ਭੁਲੇਖਾ ਜੀ।
ਬਾਬਾ ਜੀ, ਬੇਅੰਤ ਸਿੰਘ ਦਾ ਪੋਤਰਾ ਜਿਹੜਾ ਹੈਗਾ ਰਵਨੀਤ ਬਿੱਟੂ ਲੁਧਿਆਣੇ ਤੋਂ ਐਮਪੀ ਇਲੈਕਸ਼ਨ ਹਾਰ ਗਿਆ ਸੀ, ਲੇਕਿਨ ਫਿਰ ਵੀ ਉਹਨੂੰ ਕੇਂਦਰੀ ਮੰਤਰੀ ਬਣਾ ਦਿੱਤਾ ਗਿਆ। ਕਹਿੰਦੇ ਵੀ ਜਿਹੜਾ ਬੰਦਾ ਅੰਮ੍ਰਿਤਪਾਲ ਸਹੁੰ ਸੰਵਿਧਾਨ ਨੂੰ ਮੰਨਦਾ ਨਹੀਂ ਸੀ, ਕਹਿੰਦਾ ਵੀ ਸਹੁੰ ਚੁਕਾ ਕੇ ਫਿਰ ਫਾਇਦਾ ਕੀ ਹੋਣਾ?
ਇਹ ਜੀ ਜਿਹੜੀਆਂ ਸਰਕਾਰਾਂ ਇਹ ਲੱਭਦੀਆਂ ਰਹਿੰਦੀਆਂ ਸਾਡੀ ਕੌਮ ਦਾ ਮੂੰਹ ਦੇ ਉੱਤੇ ਹੋਵੇ ਵੀ ਪੰਜਾਬ ਦਾ ਦਾੜਾ ਵੀ ਪ੍ਰਕਾਸ਼ ਹੋਵੇ, ਪੱਗ ਵੀ ਬੱਧੀ ਹੋਵੇ, ਜਦੋਂ ਆਪ ਨਾ ਲੜਨ ਜੋਗਾ ਹੋਵੇ ਨਾ, ਉਹ ਘਰ ਦੇ ਵਿੱਚੋਂ ਹੀ ਕੋਈ ਪਰਿਵਾਰ ਦਾ ਜੀ ਖਰੀਦ ਲੈਂਦਾ। ਕਈ ਵਾਰੀ ਪਿਓ ਪੁੱਤਾਂ ਦੀ ਲੜਾਈ ਪਵਾ ਦਿੰਦੇ, ਕਈ ਵਿੱਚ ਅਸੀਂ ਭਰਾਵਾਂ ਦੀ ਲੜਾਈ ਪਵਾ ਦਿੰਦੇ। ਇਹਨਾਂ ਦੇ ਵਿੱਚ ਆਪਦੇ ਛਾਤੀ ਦਾ ਦਮ ਨਹੀਂ ਕੋਈ ਖਾਲਸੇ ਦਾ ਵਿਗਾੜ ਸਕਣ। ਇਹਨਾਂ ਨੇ ਜਿਹੜੇ ਕੌਮ ਦੇ ਗਦਾਰ ਹੁੰਦੇ ਆ, ਕੌਮ ਦੀ ਜਿਹੜੀ ਢਹਿੰਦੀ ਕਲਾ ਦੀ ਗੱਲ ਕਰਨ ਵਾਲੇ, ਉਹਨਾਂ ਨੂੰ ਖਰੀਦ ਲੈਂਦੇ ਆ। ਜਿਵੇਂ ਜਿੱਤੇ ਤੋਂ ਬਿਨਾਂ ਹੀ ਮੰਤਰੀ ਬਣਾ ਦਿੱਤਾ। ਜੇ ਸਾਡੇ ਸਿੰਘ ਸਾਹਿਬ ਭਾਈ amritpal singh ਦੋ ਲੱਖ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਹੋਏ, ਉਹ ਬਾਹਰ ਵੀ ਨਹੀਂ ਆ ਸਕਦੇ। ਇਹ ਹਰਿਆ ਹੋਇਆ ਵੀ ਇਹ ਹੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਜੀ।
ਬਾਬਾ ਜੀ, ਲਾਸਟ ਸਵਾਲ ਹੈਗਾ ਵੀ ਹਿਮਾਚਲ ਦੇ ਵਿੱਚ ਜਿਹੜੇ ਸਿੱਖ ਜਾਂਦੇ ਨੇ, ਜਾਂ ਆਪਾਂ ਹਰਿਆਣੇ ਦੀ ਗੱਲ ਕਰੀਏ ਜਾਂ ਰਾਜਸਥਾਨ ਦੀ ਕਰੀਏ ਗੱਲ ਕਰੀਏ, ਜਿੱਥੇ ਕੱਲਾ ਸਿੰਘ ਇੱਕ ਮਿਲਦਾ, ਸਿੱਖ ਮਿਲਦਾ, ਉੱਥੇ ਸ਼ਰਾਰਤੀ ਲੋਕ ਨੂੰ ਢਾਹ ਲੈਂਦੇ ਤੇ ਕੁੱਟਮਾਰ ਕਰਦੇ ਤੇ ਕੇਸਾਂ ਦੀ ਬੇਅਦਬੀ ਵੀ ਕਰਦੇ ਆ, ਕੀ ਕਹੋਗੇ?
ਹਾਂਜੀ, ਇਹ ਜੀ ਜਿਹੜੇ ਪੰਜਾਬ ਵਾਲੇ ਆ ਨਾ, ਜੇ ਹਿਮਾਚਲ ਦੇ ਵਿੱਚ ਇਹਨਾਂ ਨੂੰ ਡਾਂਗਾਂ ਪੈਂਦੀਆਂ, ਇਹਨਾਂ ਦੀ ਬੇਅਦਬੀ ਹੋ ਰਹੀ ਆ, ਇਹਨਾਂ ਨੂੰ ਇਹ ਧਿਆਨ ਦੇਣਾ ਚਾਹੀਦਾ।
ਹੂੰ
ਨਾਲੇ ਤਾਂ ਉਹਨਾਂ ਦੇ ਪਰਿਵਾਰ ਪਾਲਦੇ ਜਾ ਕੇ, ਨਾਲੇ ਉਹਨਾਂ ਦੀ ਆਮਦਨ ਵਧਾਉਂਦੇ ਆ, ਨਾਲੇ ਪੈਸੇ ਹੀ ਆੜਨ ਜਾਂਦੇ ਪਹਾੜੀਆਂ ਦੇ ਵਿੱਚ।
ਜੀ, ਜੀ
ਆਹ ਕੱਲ ਖਬਰ ਚੱਲਦੀ ਪਈ ਸੀ, ਪੰਜ ਸੱਤ ਜੀ ਆ, ਉਹ ਫੋਟੋ ਲਵਾਉਣ ਲੱਗੇ ਪਹਾੜੀ ਦੇ ਉੱਤੇ ਚੜ੍ਹ ਕੇ ਤੇ ਉਹ ਗੁਰਮੁਖੋ ਪਾਣੀ ਰੋੜ ਕੇ ਲੈ ਗਿਆ।
ਜੀ ਹੂੰ
ਇਹ ਜਿਹੜੇ ਗੁਰਮੁਖੋ ਐਸ਼ ਪ੍ਰਸਤੀ ਕਰਨ ਜਾਂਦੇ ਆ ਜਿਹੜੇ ਉਧਰ, ਉਹ ਜਾਣ ਕੇ ਜੁੱਤੀਆਂ ਦਾ ਮਸਾਲਾ ਬਣਾ ਲੈਂਦੇ ਆ। ਗੁਰੂ ਕੇ ਖਾਲਸੇ ਦੇ ਲਾਗੇ ਨਾ ਕੋਈ ਆਗੇ ਆਇਆ ਲਾਗੇ ਲੱਗਾ ਤੇ ਨਾ ਕੋਈ ਲੱਗ ਸਕਦਾ। ਇਹ ਗੁਰਮੁਖੋ ਨਾਲੇ ਤਾਂ ਉਹਨਾਂ ਦੀ ਆਮਦਨ ਵਧਾਉਂਦੇ ਆ, ਨਾਲੇ ਜਾ ਕੇ ਖਾਂਦੇ ਜੁੱਤੀਆਂ। ਇਹਨਾਂ ਨੂੰ ਕੀ ਲੋੜ ਉੱਥੇ ਜਾ ਕੇ? ਹਿਮਾਚਲ 'ਚ ਕਿਹੜਾ ਇਹਨਾਂ ਦੇ ਟਿੰਡੇ ਰੱਖੇ ਆ ਜਿਹੜੇ ਇਹਨਾਂ ਨੇ ਜਾ ਕੇ ਲੈਣੇ ਆ? ਹੋਰ ਬੜੇ ਇਹਨਾਂ ਨੂੰ ਯਾਤਰਾ ਕਰਨ ਵਾਸਤੇ ਹਜ਼ੂਰ ਸਾਹਿਬ ਸੱਚਖੰਡ ਚਲੇ ਜਾਣ, ਇਹ ਹੇਮਕੁੰਟ ਸਾਹਿਬ ਚਲੇ ਜਾਣ, ਇਹਨਾਂ ਨੇ ਜਾ ਕੇ ਜ਼ਰੂਰ ਪਹਾੜੀਆਂ 'ਚ ਘੁੰਮਣਾ ਇਹਨਾਂ ਨੂੰ ਨਹੀਂ ਚਾਹੀਦਾ। ਤੇ ਹਿਮਾਚਲ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ, ਜੇ ਤੁਸੀਂ ਇਸ ਤਰ੍ਹਾਂ ਹੀ ਜੇ ਕਿਤੇ ਭੁਲੇਖੇ ਦੇ ਨਾਲ ਗੁਰਮੁਖੋ ਪਿਆਰਿਓ ਹੱਥ ਲਾ ਲਿਆ ਗੁਰੂ ਕੇ ਸਿੰਘ ਨੂੰ, ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿਵੇਂ ਪੰਜਾਬ ਵਾਲਿਆਂ ਨਾਲ ਬੇਨਿਆਈ ਕਰੀਦੀ ਆ। ਪੰਜਾਬ ਵਾਲੇ ਲੋਕ ਤੁਹਾਡੀਆਂ ਨੇਰੀਆਂ ਲਿਆ ਦੇਣਗੇ, ਇਹ ਤੁਹਾਡੇ ਮੂੰਹ ਵੱਲੀ ਵਹਿੰਦੇ ਆ। ਹਿਮਾਚਲ ਵਾਲਿਓ ਸਮਝ ਜੋ, ਜਦੋਂ ਖਾਲਸੇ ਨੇ ਤੁਹਾਨੂੰ ਚਾੜਾ ਛਕਾਇਆ ਨਾ, ਹਜੇ ਤਾਂ ਉਹ ਕੰਗਣਾ ਰਣੌਤ ਦੇ ਇੱਕ ਹੀ ਵੱਜਾ ਲੱਫੜ ਤੇ ਐ ਸ਼ੂਕਾਂ ਪਾਉਂਦੀ ਫਿਰਦੀ ਆ। ਜਦੋਂ ਦੂਜਿਆਂ ਨੂੰ ਪੈਣ ਲੱਗ ਪਈਆਂ ਉਦੋਂ ਕੀ ਹਾਲਾਤ ਹੋਣਗੇ? ਉਹਨੇ ਵੀ ਬੋਲੀ ਸੀ ਸਾਡੀਆਂ ਬੀਬੀਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਵੀ ਇਹ ਸੌ ਸੌ ਰੁਪਈਏ ਦੇ ਦਿਹਾੜੀ ਆਣ ਕੇ ਧਰਨਿਆਂ ਤੇ ਬੈਠੀਆਂ। ਇਹ ਜਿਹੜੇ ਬੋਲ ਬਾਲੇ ਜਿਹੋ ਜਿਹੇ ਕੱਚੇ ਬੋਲਣਗੀਆਂ ਤੇ ਇਹਨਾਂ ਨੂੰ ਕੀਤੀ ਦਾ ਫਲ ਨਾਲ ਲੱਗਵੇਂ ਪੰਜਾਬ ਵਾਲੇ ਭੁਗਤਾ ਦਿੰਦੇ ਜੀ।
ਬਾਬਾ ਜੀ, ਭਗਵੰਤ ਮਾਨ ਸਰਕਾਰ ਪੰਜਾਬ ਦੀ ਭਾਈ ਅੰਮ੍ਰਿਤਪਾਲ ਨੂੰ ਬਾਹਰ ਲਿਆਉਣ ਦੇ ਵਿੱਚ ਕੋਈ ਸਹਿਯੋਗ ਕਰੇਗੀ ਜਾਂ ਮੁਸ਼ਕਲ ਹੈ?
ਇਹਨਾਂ ਨੂੰ ਜੀ ਆਪਦਾ ਡਰ ਹੋ ਗਿਆ।
ਹੂੰ
ਭਗਵੰਤ ਮਾਨ ਨੂੰ ਇਹ ਡਰ ਹੋ ਗਿਆ, ਇਹ ਕੁਰਸੀ ਜਾਂਦੀ ਆ, ਤੇਰਾਂ ਚੋਂ ਰਹਿ ਗਈਆਂ ਤਿੰਨ, ਫਲਾਨਿਆ ਤੂੰ ਨਾ ਤਿੰਨਾਂ ਚੋਂ ਤੇ ਨਾ ਹੈ ਤੇਰਾਂ ਚੋਂ।
ਹੂੰ ਜੀ। ਜੀ।
ਇਹ ਹੁਣ ਤਿੰਨਾਂ ਚੋਂ ਤਾਂ ਰਹਿ ਗਿਆ, ਤੇਰਾਂ ਗਈਆਂ, ਤੇ ਉਹ ਜਿਹੜੀਆਂ ਤਿੰਨ ਆ ਉਹ ਵੀ ਖਿਸਕਦੀਆਂ ਜਾਂਦੀਆਂ।
ਹੂੰ
ਤਿੰਨਾਂ ਲੱਤਾਂ ਤੇ ਕੁਰਸੀ ਖੜ ਨਹੀਂ ਸਕਦੀ।
ਜੀ।
ਜਿੰਨਾ ਚਿਰ ਲੱਤਾਂ ਚਾਰ ਨਾ ਹੋਣ, ਨਾ ਉਹ ਕੁਰਸੀ ਨੇ ਖੜਨਾ ਤੇ ਨਾ ਮੇਜ਼ ਨੇ ਖੜਨਾ।
ਹੂੰ
ਉਹ ਚਾਰ ਲੱਤਾਂ ਦੀ ਜ਼ਰੂਰਤ ਆ। ਭਗਵੰਤ ਮਾਨ ਨੂੰ ਮੈਂ ਦੱਸਣਾ ਚਾਹੁੰਦਾ, ਤੂੰ ਇਹਨਾਂ ਦੇ ਨਾਲ ਨਿਆਂ ਕਰ, ਬੇਨਿਆਈ ਨਾ ਕਰ, ਤੇ ਇਹਨਾਂ ਦੇ ਇਹਨਾਂ ਦੇ ਹੱਕ ਦੇ ਤੇ ਅੱਗੇ ਤੋਂ ਆਪਦੀਆਂ ਸੀਟਾਂ ਕਾਮਯਾਬ ਕਰ, ਤੇ ਨਹੀਂ ਤਾਂ ਹੋਰ ਕੋਈ ਕਸੂਰਵੰਦ ਨਹੀਂ ਤੈਨੂੰ ਹਰਾਉਣ ਦਾ।
ਜੀ।
ਤੂੰ ਆਪਦੇ ਇਹ ਪਾਰਟੀ ਨੂੰ ਹਰਾਉਣ ਦਾ ਤੂੰ ਆਪ ਹੀ ਜ਼ਿੰਮੇਵਾਰ ਆ। ਜਦੋਂ ਕਿਸੇ ਨਾਲ ਬੇਨਿਆਈ ਕਰੀਏ, ਉਦੋਂ ਗੁਰਮੁਖੋ ਪਾਵਰ ਖੁੱਸ ਜਾਂਦੀ ਆ, ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਗੁਰਮੁਖਾ, ਆ ਸੁਖਵੀਰ ਬਾਦਲ ਵਾਲਾ ਹੀ ਤੇਰਾ ਹਾਲ ਹੋਵੇਗਾ, ਨਹੀਂ ਤਾਂ ਜਿਵੇਂ ਸੁਖਵੀਰ ਬਾਦਲ ਅੱਜ ਕੰਧਾਂ ਕੌਲਿਆਂ ਨਾਲ ਵੱਜਦਾ ਫਿਰਦਾ, ਇਸ ਤਰ੍ਹਾਂ ਹੀ ਭਗਵੰਤ ਮਾਨ ਤੂੰ ਵੱਜਦਾ ਫਿਰਨਾ, ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਮੈਂ ਤੈਨੂੰ ਇਹ ਹੀ ਕਹਿਣਾ, ਬੇਨਤਾ ਕਰਦਾ ਖਾਲਸਾ, ਵੀ ਤੂੰ ਜੇ ਸੰਭਲਣਾ ਤੇ ਇਹਨਾਂ ਨੂੰ ਨਿਆਂ ਦੇ। ਜਿਹੜੇ ਸਿੰਘਾਂ ਤੇ ਡਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੇ ਆ, ਉਹ ਲਿਖ ਕੇ ਦੇ ਤੇ ਉਹ ਬਾਹਰ ਆ ਪੰਜਾਬ ਚ ਆਉਣ ਤੇ ਤੇਰੀ ਵੀ ਮਦਦ ਕਰ ਸਕਣ, ਤੇਰੇ ਨਾਲ ਖੜਿਆ ਕਰਨ। ਇਹਨਾਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕਾਂ, ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀਗੀਆਂ ਲਾਡਲੀਆਂ ਫੌਜਾਂ। ਜਿਵੇਂ ਭਾਈ ਅੰਮ੍ਰਿਤਪਾਲ ਨੂੰ ਕੱਲ ਪੰਜ ਤਰੀਕ ਨੂੰ ਦਿੱਲੀ ਦੇ ਵਿੱਚ ਬਾਈ ਏਅਰ ਲਿਆਂਦਾ ਜਾਵੇਗਾ, ਉੱਥੇ ਸਹੁੰ ਚੁਕਾਈ ਜਾਵੇਗੀ, ਉੱਥੋਂ ਸਹੁੰ ਚੱਕ ਕੇ ਫਿਰ ਹੀ ਵਾਪਸੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਛੱਡਿਆ ਜਾਣਾ ਹੈਗਾ। ਸੋ ਬਾਬਾ ਜੀ ਉਹਨਾਂ ਨੇ ਗੱਲਬਾਤ ਕੀਤੀ ਹੈ ਭਾਈ ਅੰਮ੍ਰਿਤਪਾਲ ਦੇ ਮੁੱਦੇ ਤੇ। ਸੋ ਇਸ ਵੀਡੀਓ ਤੇ ਦਿਓ ਆਪਣੇ ਤੁਸੀਂ ਕਮੈਂਟ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।